ਇਹ ਜੋ ਟਰੱਕ ਹੈ ਇਹ ਟੈਪੀ ਪਿੰਡ ਦਾ ਗੁਰਮੀਤ ਸਿੰਘ ਬੱਬੂ ਹੈ ਜੀ ਨੇ ਫਰੀਦਪੋਟ ਜ਼ਿਲ੍ਹੇ ਦੀ ਮੈਕਸਿਮਮ ਜਿਹੜੀ ਗਊ ਸੀ ਉਹ ਖਤਮ ਕਰਤੀ ਬਹੁਤ ਇਹਦੇ ਤੇ ਪਰਚੇ ਦਰਜ ਨੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਪੰਜਾਬ ਦੇ ਗਵਾਂਢੀ ਸੂਬਿਆਂ ਦੇ ਵਿੱਚ ਕਈ ਪਰਚਿਆਂ 'ਚ ਇਹ ਜੇਲ੍ਹ ਕੱਟਿਆ ਤੇ ਬਹੁਤ ਸਾਰੇ ਪਰਚਿਆਂ 'ਚ ਇਹ ਭਗੌੜਾ ਚੱਲ ਰਿਹਾ ਇੱਥੋਂ ਇਹ ਗਊਆਂ ਭਰ ਕੇ ਭੇਜਦੇ ਨੇ ਇਹਨਾਂ ਦਾ ਜਿਹੜਾ ਮੁੱਖ ਵਪਾਰੀ ਹੈ ਮੰਗਾ ਮਸੀਹ ਪੁੱਤਰ ਪ੍ਰੇਮ ਮਸੀਹ ਪਿੰਡ ਪੁਰਾਣਾ ਸ਼ਾਲਾ ਜ਼ਿਲ੍ਹਾ ਗਰਦਾਸਪੁਰ ਉਹ ਜੰਮੂ ਕਸ਼ਮੀਰ ਦੀ ਤਸਕਰੀ ਦਾ ਜਿਹੜਾ ਮੇਨ ਮੁੱਢ ਹੈ ਇਹ ਉਹਦੇ ਨਾਲ ਮਿਲ ਕੇ ਇਸ ਇਲਾਕੇ ਚੋਂ ਤਸਕਰੀ ਕਰ ਰਿਹਾ ਹੈ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਤੋਂ ਇੱਕ ਛੋਟੀ ਜੀ ਮੰਗ ਕਰਦਾ ਕੋਈ ਸਰਕਾਰ ਨੂੰ ਬਹੁਤ ਵੱਡਾ ਕੰਮ ਨਹੀਂ ਕਰਨਾ ਪੈਣਾ ਉਹਦੇ 'ਚ ਪਿਛਲੀਆਂ ਸਰਕਾਰਾਂ ਨੇ ਗਊ ਹੱਤਿਆ ਦੇ ਉੱਤੇ ਸਖਤ ਕਾਨੂੰਨ ਬਣਾਇਆ ਸੀਗਾ ਪਰ ਅਫਸਰਾਂ ਦੀ ਨਲਾਇਕੀ ਨਾਲ ਜਿਹੜਾ ਪੰਜਾਬ ਦਾ ਕਾਨੂੰਨ ਹੈ ਪਉ ਪੰਜਾਬ ਦੇ ਗਵਰਨਰ ਕੋਲੇ ਪਾਸ ਹੋਣ ਵਾਸਤੇ ਜਾਂਦਾ ਇਹਨਾਂ ਨੇ ਰਾਸ਼ਟਰਪਤੀ ਜੀ ਕੋਲ ਭੇਜਤਾ ਉੱਥੇ 4-5 ਸਾਲ ਰੋਲਦਾ ਰਿਹਾ ਉੱਥੋਂ ਵਾਪਸ ਆ ਕੇ ਉਹ ਪੰਜਾਬ ਦੇ ਗਵਰਨਰ ਸਾਹਿਬ ਕੋਲੇ ਜਿਹੜਾ ਕਾਨੂੰਨ ਦੀ ਉਹ ਮਸੌਦਾ ਜਿਹੜਾ ਉਹ ਚਲਿਆ ਗਿਆ ਵਿਧਾਨ ਸਭਾ ਚੋਂ ਪਾਸ ਹੋਇਆ ਵਿਆ ਸਾਰਾ ਕੁਝ ਹੋਇਆ ਵਿਆ ਗਵਰਨਰ ਸਾਹਿਬ ਦੇ ਸਾਈਨ ਵੀ ਸ਼ਾਇਦ ਹੋ ਗਏ ਹੋਣ ਜਾਂ ਰਹਿੰਦੇ ਹੋਣ ਇਹਦੇ ਬਾਰੇ ਮੈਂ ਸ਼ੋਰ ਨਹੀਂ ਹੈਗਾ ਸਰਕਾਰ ਨੇ ਸਿਰਫ ਇੱਕ ਉਹ ਗਵਰਨਰ ਸਾਹਿਬ ਦੇ ਸਾਈਨ ਲੈ ਕੇ ਉਸ ਕਾਨੂੰਨ ਨੂੰ ਲਾਗੂ ਕਰਨਾ ਹੈ ਜਿਦੇ ਵਿੱਚ ਇਹਨਾਂ ਗਊ ਤਸਕਰਾਂ ਨੂੰ 10 ਸਾਲ ਦੀ ਕੈਦ ਤੇ ਇਹਨਾਂ ਤੇ ਗੈਂਗਸਟਰ ਐਕਟ ਵੀ ਲੱਗ ਸਕਦਾ ਹੈ ਤਾਂ ਮੇਰੀ ਮੰਗ ਹੈ ਮੁੱਖ ਮੰਤਰੀ ਸਾਹਿਬ ਨੂੰ ਕਿ ਕਿਰਪਾ ਕਰਕੇ ਉਸ ਕਾਨੂੰਨ ਨੂੰ ਲਾਗੂ ਕਰੋ ਤਾਂ ਜੋ ਇਹ ਗਊ ਵੰਸ਼ ਦਾ ਜਿਹੜਾ ਸੁਧਾਰ ਹੋ ਸਕੇ ਇਹਨਾਂ ਦੀ ਜਾਨ ਬਚ ਸਕੇ ਕਿ ਜਿਹੜਾ ਗਊਆਂ ਦਾ ਟਰੱਕ ਫੜਿਆ ਹੈ ਇਹ ਕੋਈ ਨਵੀਂ ਗੱਲ ਨਹੀਂ ਹੈ ਹਰ ਰੋਜ਼ ਦੀ ਤਰ੍ਹਾਂ ਜਿਹੜੇ ਸਾਡੇ ਗਊ ਸੇਵਾਦਾਲ ਦੇ ਨੌਜਵਾਨ ਹੈ ਉਹ ਛੜਕਾ ਰੋੜਾਂ ਤੇ ਨਾਕੇ ਲਾਉਂਦੇ ਆ ਅੱਗੇ ਅਸੀਂ ਪੰਜ ਦਰਿਆਵਾਂ ਦੀ ਧਰਤੀ ਗਿਣਿਆ ਕਰਦੇ ਸੀ ਫਿਰ ਛੇਵਾਂ ਦਰਿਆ ਨਸ਼ੇਦ ਆ ਗਿਆ ਇਹ ਜਿਹੜਾ ਸੱਤਵਾਂ ਦਰਿਆ ਗਉ ਤਸਕਰੀ ਦਾ ਹੈ ਬੜੀ ਭਰਪੂਰ ਮਾਤਰਾ ਚ ਚੱਲ ਰਿਹਾ ਹੈ ਹਰ ਰੋਜ਼ ਦੀ ਤਰ੍ਹਾਂ ਸਾਡੇ ਜਿਹੜੇ ਸੂਈਏ ਛੱਡੇ ਹੋਏ ਨੇ ਉਹਨਾਂ ਨੇ ਸਾਨੂੰ ਦੱਸਿਆ ਸੀਗਾ ਬਿੱਟਾ ਪੀ ਪਿੰਡ ਤੋਂ ਗਰਮੇਲ ਸਿੰਘ ਬੱਬੂ ਜਿਹਦੇ ਦੇ ਅੱਗੇ ਵੀ ਬਹੁਤ ਕਾਫੀ ਪਰਚੇ ਐ 100 ਦੇ ਗਿੜ ਪਰਚਾ ਅੱਗੇ ਦੇ ਤੇ ਆ ਉਹਨਾਂ ਨੇ ਟਰੱਕ ਭਰਿਆ ਹਰ ਰੋਜ਼ ਦੀ ਤਰ੍ਹਾਂ ਇਹ ਟਰੱਕ ਭਰਦਾ ਤੇ ਅਸੀਂ 3 ਦਿਨ ਤੋਂ ਇਹਦਾ ਪਿੱਛਾ ਕਰ ਰਹੇ ਸੀਗੇ 2 ਦਿਨ ਹੋ ਗਏ ਸੀ ਅਸੀਂ ਨਾਕਾਮਜਾਬ ਹੋ ਕੇ ਘਰ ਵਾਪਸ ਰਹੇ ਰਾਤੀ ਸਾਨੂੰ ਸਤਿਗੁਰ ਦੀ ਕਿਰਪਾ ਦੇ ਨਾਲ ਇਹ ਕਾਮਯਾਬੀ ਮਿਲੀ ਹੈ ਅਸੀਂ ਇਹਦਾ ਪਿੱਛਾ ਕਰਦੇ ਹੋਏ ਇੱਥੋਂ ਤੱਕ ਆਏ ਤੇ ਇੱਥੇ ਆ ਕੇ ਅਸੀਂ ਪੁਲਿਸ ਨਾਲ ਤਾਲਮਤ ਕੀਤਾ ਉਹਨਾਂ ਨੇ ਨਾਕਾ ਲਾ ਕੇ ਇਸ ਗੱਡੀ ਨੂੰ ਕਾਬੂ ਕੀਤਾ ਅਸੀਂ ਕੋਟਨ ਕੋਟ ਧੰਨਵਾਦ ਕਰਦੇ ਆਂ ਐਸਐਸਪੀ ਬੀਬੀ ਪ੍ਰਗਿਆ ਜੈਨ ਫਰੀਕੋਟ ਦਾ ਜਿਨ੍ਹਾਂ ਨੇ ਸਾਡੇ ਇੱਕ ਕਾਲ ਦੇ ਉੱਤੇ ਫਰੀਕੋਟ ਜ਼ਿਲ੍ਹੇ ਦੀ ਪੁਲਿਸ ਦਿਨਾਤ ਰੋੜਾਂ ਤੇ ਕਰਵਾ ਦਿੱਤੀ ਸੀ ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕੁਝ ਪਤਾ ਲੱਗਾ ਕਿਹੜੀ ਜਗ੍ਹਾ ਤੋਂ ਲੈ ਗਏ ਤੇ ਕਿੱਥੇ ਜਾ ਰਹੇ ਸੀ ਇਹ ਟੈਪੀ ਪਿੰਡ ਹੈ ਕੋਟਕਪੂਰੇ ਦੇ ਬਿਲਕੁਲ ਨਾਲ ਹੈ ਉੱਥੋਂ ਇਹ ਭਰ ਕੇ ਲਿਆਏ ਸੀਗੇ ਇਹ ਗਰਮੇਲ ਸਿੰਘ ਬੱਬੂ ਟੈਪੀ ਪਿੰਡ ਦਾ ਹੀ ਹੈ ਤੇ ਇਹ ਆਪਣਾ ਗਰਦਾਸਪੁਰ ਇਲਾਕੇ ਦੇ ਵਿੱਚ ਇਹਨਾਂ ਨੇ ਗਾਂ ਗੱਡੀ 'ਚ ਸ਼ਿਫਟ ਕਰਨੀਆਂ ਸੀ ਉਦੋਂ ਗਾਂ ਜੰਮੂ ਕਸ਼ਮੀਰ ਜਾਣੀਆਂ ਸੀ ਵੱਢਣ ਕੱਟਣ ਵਾਸਤੇ ਇਨਾ ਇਹ ਗਰਮੇਲ ਸਿੰਘ ਬੱਬੂ ਦਾ ਕੰਮ ਹੀ ਇਹ ਹੈ ਇਹ ਛੜਕਾ ਰੋੜਾ ਤੋਂ ਜਿਹੜੇ ਜਾਨਵਰ ਫਿਰਦੇ ਆ ਦੂਆਂ ਜਾਂ ਟੱਟੇ ਆ ਉਹਨਾਂ ਨੂੰ ਫੜ ਕੇ ਵੜਨ ਘਟਣ ਵਾਸਤੇ ਭੇਜਦਾ ਹੈ ਜੰਮੂ ਕਸ਼ਮੀਰ ਦੇ ਵਿੱਚ ਮੰਗ ਤਾਂ ਹਰ ਰੋਜ਼ ਹੀ ਕਰਦੇ ਆ ਪਰ ਇਹ ਮੰਗ ਦੀ ਸੁਣਵਾਈ ਨਹੀਂ ਹੈ ਅਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਪੀਲ ਕਰਦੇ ਆ ਜਿਵੇਂ ਨਸ਼ਾ ਤਸ਼ਕਰਾਂ ਦੇ ਉੱਤੇ ਤੰਦ ਕੱਸਿਆ ਗਿਆ ਹੈ ਉਹਨਾਂ ਦੇ ਘਰ ਟਾਏ ਜਾ ਰਹੇ ਆ ਬਹੁਤ ਸ਼ਲਾਘਾਯੋਗ ਕੰਮ ਹੈ ਪਰ ਜੇ ਇਹੋ ਜੇ ਗਊ ਤਖਤਾਂ ਦੇ ਉੱਤੇ ਵੀ ਇਹ ਸਕੰਜਾ ਕੱਸਿਆ ਜਾਵੇ ਤੇ ਬੇਜਾਨ ਜਵਾਨ ਪਸ਼ੂ ਆ ਜਿਹੜੇ ਇਹਨਾਂ ਦਾ ਭਲਾ ਹੋ ਸਕਦਾ ਅਸੀਂ ਵੀ ਮੰਗ ਕਰਦੇ ਆਂ ਵੀ ਇਹਦੇ ਬੱਬੂ ਤੇ ਵੀ ਇਸ ਇਦਾਂ ਦੀ ਕਾਰਵਾਈ ਕੀਤੀ ਜਾਵੇ ਹੁਣ ਤੁਸੀਂ ਜਦੋਂ ਟਰੱਕ ਭੜਿਆ ਟਰੱਕ ਦੇ ਵਿੱਚ ਕਿੰਨੀਆਂ ਗਊਆਂ ਸੀ ਇਹਦੇ ਵਿੱਚ 18 ਗਊਵਾਂ ਸਨ ਇਸ ਨੂੰ ਗਾਵਾਂ ਕਿਉਂ ਹੋ ਉਸ ਹੋਰ ਕੁਝ ਤਾਂ ਬਹੁਤ ਕੁਛ ਹੈ ਪੁਲਿਸ ਨੂੰ ਤਬਦੀਸ਼ ਕਰੂਗੀ ਬਹੁਤ ਕੁਝ ਨਿਕਲੂਗਾ ਕੀ ਮਾਮਲਾ ਹੈ ਇਹਨੂੰ ਕੀ ਗਿਰਿਆ ਮਾਮਲਾ ਹੈ ਇਹ ਮਾਮਲਾ ਇਹ ਵੀ ਮੰਤ ਗਰੀਬਦਾਸ ਹੈ ਆਪਣੇ ਆਸ਼ਰਮ ਚ ਚਲਾਉਂਦੇ ਨੇ ਆਪਣਾ ਘਰ ਬਿਰਦਾ ਆਸ਼ਰਮ ਦੇ ਨਾਂ ਤੇ ਕੋਟਕਪੂਰਾ ਉਹ ਗਉਰਖਿਆ ਦਲ ਪੰਜਾਬ ਰਾਜ ਦੇ ਜਨਰਲ ਸੈਕਟਰੀ ਹੈ ਉਹਨਾਂ ਵੱਲੋਂ ਨਾ ਇਹ ਨਿਗਰਾਨੀ ਕੀਤੀ ਜਾਂਦੀ ਹੈ ਗਉਆਂ ਦੀ ਸੇਵਾ ਕੀਤੀ ਜਾਂਦੀ ਹੈ ਜਿਹੜੀਆਂ ਗਉਆਂ ਦਾ ਲਾਜ ਵੀ ਕਰਾਉਂਦੇ ਆ ਪਰ ਇੱਕ ਕੀ ਹੈ ਵੀ ਠੇਪੀ ਪਿੰਡ ਤੋਂ ਆ ਗਰਮੇਲ ਸਿੰਘ ਬੱਬੂ ਉਹਨੇ ਗੈਂਗ ਬਣਾਇਆ ਹੋਇਆ ਹੈ ਇਹ ਬਾਰਾ ਗੰਗਵਾਂ ਨੂੰ ਇਸ ਤਰ੍ਹਾਂ ਸੜਕਾਂ ਤੋਂ ਫੜ ਕੇ ਗੰਵਾਂਚ ਨੂੰ ਅੱਗੇ ਉਹ ਭੇਜਦੇ ਆਂ ਕਾਰਖਾਨਿਆਂ 'ਚ ਬਾਰਲਿੰਗ ਸਟੇਟਾਂ 'ਚ ਕਿਤੇ ਰਾਤ ਵੀ ਉਹਨਾਂ ਨੇ ਐਵੇਂ ਟਰੱਕ ਫੜ ਕੇ ਟੱਗੰਗਵਾਂ ਲੱਢੀਆਂ ਹੋਈਆਂ ਸੀ 18 ਕਨਾਗਾਂ ਲੈ ਗਏ ਨੇ ਤੇ ਇਹਨਾਂ ਨੇ ਘੇਰ ਕੇ ਸਾਡੇ ਕੋਲ ਆ ਕੇ ਬਿਆਨ ਲਿਖਾਇਆ ਇਹਨਾਂ ਦੇ ਬਿਆਨ ਤੇ ਅਸੀਂ ਮੁਕੱਦਮਾ ਦਰਜ ਕਰਤਾ ਉਹਨਾਂ ਦੇ ਖਿਲਾਫ ਜਿਹੜੇ ਦੋ ਟਰੱਕ ਦੇ ਵਿੱਚ ਸਵਾਰ ਸੀ ਦੋਨੇ ਅਰੈਸਟ ਕਰ ਲਏ ਨੇ ਬੱਬੂ ਉਹਨਾਂ ਦੀ ਅਰੈਸਟ ਬਾਕੀ ਆ ਤੇ ਇਹਦੇ ਸਰ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ ਗਰਮੇਲ ਬੱਬੂ ਤੇ ਕਾਫੀ ਕਰੀਬ 20 ਦੇ ਮੁਕੱਦਮੇ ਦਰਜ ਹੈਗੇ ਨੇ ਪਹਿਲਾਂ ਵੀ ਦਰਜ ਨੇ ਆਦੀ ਐਸੀ ਕੰਮ ਲਾਏ ਇਹ ਸਰ ਜਿਹੜੀਆਂ ਗਊਆਂ ਸੀਗੀਆਂ ਕਿੱਥੇ ਲੈ ਕੇ ਜਾਣੀਆਂ ਸੀ ਇਹਨਾਂ ਨੇ ਇਹ ਦੱਸ ਜਿਹੜੇ ਦੋਨੋਂ ਦੋਸ਼ੀ ਗ੍ਰਿਫਟਾਰ ਕੀਤੇ ਆ ਅਮਰਸਰ ਸਾਹਿਬ ਦੱਸ ਰਹੇ ਨੇ ਵੀ ਸ਼੍ਰੀ ਅਮਰਸਰ ਸਾਹਿਬ ਜਾਣਾ ਉਹ ਥੋੱਕ ਕੇ ਭੇਜਦੇ ਨੇਗਾ ਤਰਾਂ ਸੀ ਇਹਨਾਂ ਦਾ ਨਾ ਸੰਗਠਨ ਅਪਰਾਧ ਦਾ ਪਰਚਾ ਦੇ ਰਹੇ ਹੈ ਇਹਨਾਂ ਦੇ ਖਲਾਫ ਕਿਉਂਕਿ ਇਹ ਬਾਰ ਬਾਰ ਕਰਨ ਦੱਦੀ ਹੈ ਪਹਿਲਾਂ ਸਜ਼ਾ ਵੀ ਹੋ ਚੁੱਕੇ ਇੱਕ ਦੋ ਮੁਕੱਦਮੇ ਚ ਇਸ ਕਰਕੇ ਸੀ 1113 298 325 612 ਬੀਐਨਐਸ 11 12 ਦੀ ਪ੍ਰिवेंशन ਆਫ क्रੂਲਟੀ ਟੂ ਐਨੀਮਲ ਐਕਟ 348 ਦੀ ਪੰਜਾਬ ਪ੍ਰੋਹਿਬੀਸ਼ਨ ਆਫ ਕਾਊਸਲ ਟ੍ਰੈਕਟਰ 1955 ਤਹਿਤ ਮਕਦਮਾ ਦਰਜ ਕੀਤਾ ਹੈ ਕਿੰਨੇ ਇਹਦੇ ਚ ਚਾਰ ਬੰਦੇ ਬਾਈ ਨੇਮ ਨੇ ਤਿੰਨ ਨਾਮੂਨ ਨੇ